ਅਗਰ ਬਿਆਨ ਕਰੀਏ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀ ਚਲੇ ਜਾਂਦਾ, ਇੱਕ ਖਲਾ, ਇੱਕ ਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀ ਦੀ, ਸਾਰੀ ਉਮਰ ਹੀ ਰਹਿੰਦਾ ਹੈ। ਬਾਈ ਜੀ Guggu Gill ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ, ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪੰਜਾਬੀਆਂ ਦਾ ਤੇ ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ, ਅਗਰ ਬਿਆਨ ਕਰੀਏ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀ ਚਲੇ ਜਾਂਦਾ, ਇੱਕ ਖਲਾ, ਇੱਕ ਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀ ਦੀ, ਸਾਰੀ ਉਮਰ ਹੀ ਰਹਿੰਦਾ ਹੈ। ਬਾਈ ਜੀ Guggu Gill ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ, ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪੰਜਾਬੀਆਂ ਦਾ ਤੇ ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ, ਅਗਰ ਬਿਆਨ ਕਰੀਏ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀ ਚਲੇ ਜਾਂਦਾ, ਇੱਕ ਖਲਾ, ਇੱਕ ਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀ ਦੀ, ਸਾਰੀ ਉਮਰ ਹੀ ਰਹਿੰਦਾ ਹੈ। ਬਾਈ ਜੀ Guggu Gill ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ, ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪੰਜਾਬੀਆਂ ਦਾ ਤੇ ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ, ਅਗਰ ਬਿਆਨ ਕਰੀਏ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀ ਚਲੇ ਜਾਂਦਾ, ਇੱਕ ਖਲਾ, ਇੱਕ ਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀ ਦੀ, ਸਾਰੀ ਉਮਰ ਹੀ ਰਹਿੰਦਾ ਹੈ। ਬਾਈ ਜੀ Guggu Gill ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ, ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪੰਜਾਬੀਆਂ ਦਾ ਤੇ ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ, ਅਗਰ ਬਿਆਨ ਕਰੀਏ ਤਾਂ ਕਹਿਣ ਸੁਣਨ ਵਾਲੀ ਗੱਲ ਹੀ ਨਹੀਂ ਰਹਿ ਜਾਂਦੀ, ਲੇਕਿਨ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਦੋਂ ਕੋਈ ਘਰ ਦਾ ਜੀ ਚਲੇ ਜਾਂਦਾ, ਇੱਕ ਖਲਾ, ਇੱਕ ਦਰੇਵਾਂ, ਇੱਕ ਹੇਰਵਾ ਜਿਹਾ, ਕਿਉਂਕਿ ਉਹਦੀ ਜਗ੍ਹਾ ਕੋਈ ਲੈ ਨਹੀਂ ਸਕਦਾ ਹੁੰਦਾ ਉਸ ਜੀ ਦੀ, ਸਾਰੀ ਉਮਰ ਹੀ ਰਹਿੰਦਾ ਹੈ। ਬਾਈ ਜੀ Guggu Gill ਸਾਹਿਬ ਸਾਡੇ ਸਾਰਿਆਂ ਦੇ ਪਿਆਰੇ ਆ, ਉਹਨਾਂ ਦੇ ਭੈਣ ਜੀ ਸਾਡੇ ਭੈਣ ਜੀ, ਅਸੀਂ ਇੱਕ ਦੂਜੇ ਦੇ ਦੁੱਖ ਨੂੰ ਬੜੀ ਸ਼ਿੱਦਤ ਨਾਲ ਮਹਿਸੂਸ ਕਰਦੇ ਹਾਂ। ਪੰਜਾਬੀਆਂ ਦਾ ਤੇ ਸਾਡਾ ਪੰਜਾਬ ਦਾ ਤੇ ਸੱਭਿਆਚਾਰ ਹੀ।